ਅੱਜ ਮਿੱਤਰੋ ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ, ਸਵਰਾਜ 855 tractor ਆ, ਮਾਲਕ ਆਪਣੇ ਕੋਲ ਆ, ਲੈਨੇ ਜਾਣਕਾਰੀ। ਕੀ ਹਾਲ ਆ ਬਾਈ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਠੀਕ ਠਾਕ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ?
ਹਾਂਜੀ ਬਾਈ, ਠੀਕ ਹੈ।
ਠੀਕ ਹੈ ਜੀ। ਸਭ ਤੋਂ ਪਹਿਲਾਂ ਸਵਰਾਜ ਆ ਜੀ, ਇਹ ਕਿਹੜਾ ਮਾਡਲ ਆ ਬਾਈ?
ਇਹ 2004 ਮਾਡਲ ਆ ਵੀਰੇ।
ਠੀਕ ਹੈ ਜੀ, 2004 ਮਾਡਲ ਆ, ਨੰਬਰ ਤੇਲ ਬ੍ਰੇਕਾਂ,
ਤੇਲ ਬ੍ਰੇਕਾਂ ਜੀ ਇਹ। ਰਿਵਰਸ ਵੀਡੀਓ।
ਰਿਵਰਸ ਪੀਟੀਓ ਆ।
ਹਾਂਜੀ ਬਾਈ।
ਠੀਕ ਹੈ ਜੀ, ਨੰਬਰ 50 ਵਾ,
50 ਨੰਬਰ ਹੈ, PB 63।
PB 63।
ਹਾਂਜੀ।
ਠੀਕ ਹੈ ਜੀ, PB 63 number ਆ ਜੀ। ਗੱਲ ਕਰੀਏ ਬਈ ਆ tractor ਦੇ ਰੰਗ ਪੇਂਟ ਦੀ,
ਰੰਗ ਬਾਈ ਬਿਨਾਂ ਬੰਪਰ ਤੋਂ ਸਾਰਾ ਜੈਨੂਅਨ tractor ਹੈ ਜੀ, ਕੱਲਾ ਬੰਪਰ ਪੇਂਟ ਕਰਾਇਆ ਸਾਰਾ।
ਕੱਲਾ ਬੰਪਰ ਮੂਹਰੋਂ ਪੇਂਟ ਆ, ਬਾਕੀ tractor ਸਾਰਾ ਰੀਜਨਲ ਆ, ਤੁਹਾਡੀ ਫੁੱਲ ਗਾਰੰਟੀ ਆ।
ਹਾਂਜੀ, ਫੁੱਲ ਗਰੰਟੀ ਬਾਹਰ ਕਿਰਲੋਸਕਰ ਇੰਜਨ ਆ ਜੀ।
ਠੀਕ ਹੈ ਜੀ,
ਮੀਟਰ ਮੂਟਰ ਸਾਰੇ ਚੱਲਦੇ ਜੀ, ਜੈਨੂਅਨ tractor ਜੀ।
ਕਿਰਲੋਸਕਰ ਇੰਜਣ ਆ, ਜੈਨੂਅਨ tractor ਆ, ਮੀਟਰ ਮੂਟਰ ਸਾਰੇ ਚੱਲਦੇ ਆ।
ਹਾਂਜੀ ਬਾਈ।
ਗੱਲ ਕਰੀਏ ਬਈ ਇਹ tractor ਦੇ ਟਾਇਰਾਂ ਦੀ,
ਟਾਇਰ ਜੀ ਮੂਹਰਲੇ ਹੈਗਾ 75 ਪੈਸੇ ਟਾਇਰ ਆ, ਮਗਰਲੇ ਹੈਗੇ ਟਾਇਰ ਜੀ ਇਹਦੇ 75 ਪੈਸੇ ਮਗਰਲੇ ਜੀ।
ਠੀਕ ਆ, ਚਾਰੇ ਟਾਇਰ ਆਪਾਂ ਮੰਨ ਸਕਦੇ 75 ਤੋਂ 80% ਆ, ਹਨਾ।
ਹਾਂਜੀ ਬਾਈ।
ਆ ਜਿਹੜਾ ਸ਼ੋ ਸ਼ੂ ਦਾ ਰੰਗ ਆ, ਆਹ ਸਾਰਾ ਰੀਜਨਲ ਆ।
ਉਹ ਸਾਰੀ ਜੈਨੂਅਨ tractor ਜੀ,
ਠੀਕ ਆ ਜੀ, ਜੈਨੂਅਨ ਸਾਰਾ tractor ਆ ਜੀ, ਪੰਜਾਬ ਨੰਬਰ ਆ, ਡਾਕੂਮੈਂਟ ਪੂਰੇ ਆ।
ਸਾਰੇ ਫੁੱਲ ਆ ਜੀ।
ਠੀਕ ਆ ਜੀ, ਕਾਗਜ਼ ਪੱਤਰ tractor ਦੇ ਸਾਰੇ ਪੂਰੇ ਆ ਜੀ।
ਤਾਂ ਵਾਹ ਕੇ ਲਿਆ ਸਕਦਾ ਵੀਰੇ ਬੰਦਾ, ਵਾਹ ਕੇ ਲਿਆ ਸਕਦਾ, ਸੌਦਾ ਲਾ ਸਕਦਾ।
ਹਾਂਜੀ, ਠੀਕ ਆ, ਵਾਹ ਕੇ ਸੌਦਾ ਲਾ ਸਕਦਾ। ਸਮਾਨ tractor ਨਾਲ ਕੀ ਕੁਛ ਆ ਬਾਈ?
ਡੰਡਾ ਡਰਾਈਵਰ ਸਾਹਿਬ ਜੋ ਕੋ ਨਾਲ ਹੀ ਹੈ ਜੀ।
ਡੰਡਾ ਡਰਾਈਵਰ ਫੱਟੀ ਸਾਰਾ ਕੁਝ ਨਾਲ ਮਿਲੂਗਾ, ਛਤਰੀ ਹਨਾ।
ਛਤਰੀ ਹੈਗਾ। ਹਾਂਜੀ ਬਾਈ।
ਠੀਕ ਆ ਜੀ, ਸਾਰਾ ਸਮਾਨ ਨਾਲ ਮਿਲੂਗਾ ਜੀ, ਕਾਗਜ਼ ਪੱਤਰਾਂ ਦਾ ਓਕੇ ਆ।
ਹਾਂਜੀ, 6 ਜੀ ਹੈ ਜੀ।
6 ਝਰੀ ਆ, ਕਿਰਲੋਸਕਰ ਇੰਜਣ ਹਨਾ,
ਹਾਂਜੀ, ਤੇਲ ਬ੍ਰੇਕਾਂ ਸਾਰੇ ਰਿਵਰਸ ਸਪੀਡ ਜੀ।
ਤੇਲ ਬ੍ਰੇਕਾਂ, ਰਿਵਰਸ ਪੀਟੀਓ ਆ। ਗੱਲ ਕਰੀਏ ਇਹ tractor ਦੀ ਡਿਮਾਂਡ ਦੀ,
ਡਿਮਾਂਡ ਤਾਂ ਵੀਰੇ 3,10,000 ਰੁਪਏ ਦੀ।
3,10,000। ਹਾਂ ਹਾਂ,
ਹਾਂਜੀ, ਜੋ ਤੁਹਾਡੀ ਵੀਡੀਓ ਵੇਖ ਕੇ ਆਊਗਾ ਉਹ 10,000 ਰੁਪਏ ਮਾਨ ਕਰ ਦਾਂਗੇ ਆਪਾਂ।
ਠੀਕ ਹੈ ਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਸਿੱਧਾ 10,000 ਰੁਪਇਆ ਛੱਡ ਦਿਓਗੇ, 3 ਲੱਖ ਦਾ tractor ਦੇ ਦਿਓਗੇ।
ਹਾਂਜੀ ਬਾਈ। ਹਾਂਜੀ ਬਾਈ।
3 ਲੱਖ ਚੋਂ ਨਹੀਂ ਕਰਦੇ,
ਚੱਲ ਇਹ ਕਰ ਦਾਂਗੇ ਮਾਨ ਤਾਨ ਤੁਹਾਡਾ ਕੋਈ ਹੋਰ ਕਰ ਦਾਂਗੇ ਜੀ।
ਕਰ ਦਿਓਗੇ? ਠੀਕ ਆ। ਇਹ ਕਿਹੜੇ ਪਿੰਡ ਵਿਕਾਊ ਆ?
ਇਹ ਪਿੰਡ ਮਲੂਕਾ ਜੀ, ਜ਼ਿਲ੍ਹਾ ਬਠਿੰਡਾ, ਨੰਬਰ 62845 61245 ਜੀ।
ਜ਼ਿਲ੍ਹਾ ਜੀ, ਨੰਬਰ? ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਕਰਨਾ।
ਫੁੱਲ ਕਰਾਂਗੇ, ਫੁੱਲ ਕਰਾਂਗੇ, ਡਿਸਕਾਊਂਟ ਕਰ ਲਾਂਗੇ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ।
ਵਿੱਚੋਂ ਵਿਖਾ ਦੇ ਸਾਰਾ ਕੁਝ, ਵਿੱਚੋਂ ਵਿਖਾ ਦੇ ਸਾਰਾ।
ਹਾਂਜੀ ਹਾਂਜੀ ਹਾਂਜੀ, ਵੀਡੀਓ ਨੂੰ ਕਰ ਦਿਓ ਜੀ ਦੱਬ ਕੇ ਸ਼ੇਅਰ, ਚੈਨਲ ਨੂੰ ਕਰ ਲਓ ਫੋਲੋ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।